ਇਹਨੇ ਮੁੱਛਾਂ ਨੇ ਤੇ ਅੰਦਰ ਕਰਾਤਾ ਅੱਜ। ਮਰੋੜ ਲਓ ਫਿਰ ਮੁੱਛਾਂ ਹੁਣ ਉੱਥੇ ਅੰਦਰ, ਪਤਾ ਕਿ ਮਰੋੜੀ ਜਾਓ, ਵਿਖਾਈ ਜਾਓ ਜਿਹਨੂੰ ਵਿਖਾਉਣੀਆਂ। ਕੀ ਫਾਇਦਾ ਹੋਇਆ ਇਹਨਾਂ ਗੱਲਾਂ ਦਾ? ਆਪਣੀ ਜ਼ਬਾਨ ਨੇ ਆਪਾਂ ਨੂੰ ਅੰਦਰ ਕਰਾਤਾ।
ਬਿਕਰਮ ਮਜੀਠੀਆ ਦੇ ਖਿਲਾਫ ਗਵਾਹੀ ਦੇਣ ਦਾ ਤੁਹਾਨੂੰ ਇਨਾਮ ਮਿਲਿਆ ਨੇ ਇਹ?
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਇੱਕ ਵਾਰੀ ਫੇਰ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਏ ਦੀ। ਇੱਥੇ ਜੀ ਬਿਕਰਮ ਸਿੰਘ ਮਜੀਠੀਏ ਦਾ ਇੱਕ ਦੋਸਤ ਜਿਹੜਾ ਹੈ, ਇੱਕ ਯਾਰ ਮਿੱਤਰ ਜਿਹੜਾ ਸਾਹਮਣੇ ਆ ਗਿਆ ਹੈ ਤੇ ਉਸ ਯਾਰ ਨੇ ਬਿਕਰਮ ਮਜੀਠੀਏ ਦੇ ਬਹੁਤ ਵੱਡੇ ਵੱਡੇ ਰਾਜ਼ ਖੋਲ੍ਹੇ ਨੇ ਕਿ ਕਿਸ ਤਰ੍ਹਾਂ ਬਿਕਰਮ ਮਜੀਠੀਏ ਨੇ ਬਹੁਤ ਸਾਰੇ ਸਿੱਖਾਂ ਨੂੰ ਧੋਖੇ ਦਿੱਤੇ, ਬਹੁਤ ਸਾਰੇ ਸਿੱਖਾਂ ਦੇ ਅੱਖਾਂ ਤੇ ਪੱਟੀ ਬੰਨ੍ਹੀ ਤੇ ਅੱਜ ਉਹ ਪੱਟੀ ਜਿਹੜੀ ਏ ਖੁੱਲ੍ਹ ਜਾਏਗੀ। ਅੱਜ ਇਹ ਵੀਡੀਓ ਤੁਹਾਡੇ ਨਾਲ ਅਸੀਂ ਜਿਹੜੀ ਸ਼ੇਅਰ ਕਰਾਂਗੇ। ਪਹਿਲਾਂ ਅਸੀਂ ਇਹ ਵੀਡੀਓ ਵੇਖਣੇ ਆ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਇਹਨੇ ਮੁੱਛਾਂ ਨੇ ਤੇ ਅੰਦਰ ਕਰਾਤਾ ਅੱਜ। ਮਰੋੜ ਲਓ ਫਿਰ ਮੁੱਛਾਂ ਹੁਣ ਉੱਥੇ ਅੰਦਰ, ਪਤਾ ਕਿ ਮਰੋੜੀ ਜਾਓ, ਵਿਖਾਈ ਜਾਓ ਜਿਹਨੂੰ ਵਿਖਾਉਣੀਆਂ। ਕੀ ਫਾਇਦਾ ਹੋਇਆ ਇਹਨਾਂ ਗੱਲਾਂ ਦਾ? ਆਪਣੀ ਜ਼ਬਾਨ ਨੇ ਆਪਾਂ ਨੂੰ ਅੰਦਰ ਕਰਾਤਾ।
ਬਿਕਰਮ ਮਜੀਠੀਆ ਦੇ ਖਿਲਾਫ ਗਵਾਹੀ ਦੇਣ ਦਾ ਤੁਹਾਨੂੰ ਇਨਾਮ ਮਿਲਿਆ ਨੇ। ਇਹ ਸੋਚਿਆ ਸੀ ਕਿ ਅੱਜ ਬਿਕਰਮ ਮਜੀਠੀਆ ਹੁਣਾਂ ਦਾ ਪੀਏ ਆਂ ਮੈਂ ਔਰ ਕਦੇ ਬਿਕਰਮ ਮਜੀਠੀਆ ਦੇ ਸਾਹਮਣੇ ਇਲੈਕਸ਼ਨ ਵੀ ਲੜਦਾ ਨਜ਼ਰ ਆਉਂਗਾ ਮੈਂ ਮਜੀਠਾ ਹਲਕੇ ਤੋਂ?
ਜਿੱਦਣ ਇਹਨੇ ਮੈਨੂੰ ਗਾਲ ਕੱਢੀ ਸੀ ਨਾ, ਉਦੋਂ ਮੈਂ ਮਨ ਬਣਾ ਲਿਆ ਕਿ ਮੈਂ ਇਹਦੇ ਅੱਗੇ ਇਲੈਕਸ਼ਨ ਲੜਾਂਗਾ। ਮੈਂ ਆਪਦੇ ਭਰੇ ਭਾਗ 'ਚ ਬੈਠਾ, ਮੈਨੂੰ ਪਾਰਟੀ ਨੇ ਕਿਹਾ ਕੋਈ ਹੋਰ ਜਗ੍ਹਾ ਵੇਖ ਲਓ। ਮੈਂ ਨਹੀਂ, ਮੈਂ ਲੜਨੀ ਤਾਂ ਮਜੀਠੀਓਂ ਲੜਨੀ। ਤਿੰਨ ਵਾਰੀ ਕਹਿ ਕੇ ਆਇਆ ਮੈਂ। ਇਹ ਪੌੜੀ ਤੋਂ ਉਹ ਜਿੱਦਾਂ ਕਿ ਯਾਰ ਉਹ ਲੁੱਡੋ 'ਚ 99 ਤੋਂ ਸਿੱਧਾ ਹੀ 6-7 ਤੇ ਨਹੀਂ ਲੈ ਆਉਂਦਾ ਸੱਪ ਜਿਹਾ, ਉਹ ਹਾਲਾਤ ਬਣ ਗਏ ਮੇਰੇ।
ਜਿਹੜੀ ਥਾਲੀ 'ਚ ਤੁਸੀਂ ਖਾਧਾ, ਕਹਿੰਦੇ ਉਸੇ ਥਾਲੀ 'ਚ ਛੇਦ ਕਰਤਾ ਗਿੱਲ ਸਾਹਿਬ। ਬਿਕਰਮ ਮਜੀਠੀਆ ਨੇ ਤੁਹਾਨੂੰ ਭਰਾਵਾਂ ਤਰ੍ਹਾਂ ਰੱਖਿਆ। ਕਹਿੰਦੇ ਤੁਹਾਡੀ ਹੈਸੀਅਤ ਕੀ ਸੀ, ਤੁਹਾਡੇ ਕੋਲ ਤਾਂ ਸਕੂਟਰ ਹੁੰਦਾ ਸੀਗਾ, ਅੱਜ ਤੁਸੀਂ ਗੱਡੀਆਂ ਝੂਟਦੇ ਫਿਰਦੇ ਹੋ, ਤੁਸੀਂ ਹੋਟਲ ਬਣਾ ਲਏ, ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ।
ਦੀ ਗੱਲ ਹੈ, ਤੁਸੀਂ ਮੈਨੂੰ ਯਾਦ ਹੈ ਕਿ ਮਜੀਠੀਏ ਨੂੰ ਮਿਲ ਕੇ ਗਏ।
ਪੰਜਾਬ ਟੀਵੀ।
Thank you Vikram ji, thank you.
ਤੁਸੀਂ ਮਜੀਠਾ ਹਲਕੇ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਸਰਗਰਮ ਵੀ ਸੀਗੇ ਔਰ ਆਮ ਆਦਮੀ ਪਾਰਟੀ ਨੇ ਮਜੀਠਾ ਹਲਕੇ ਦਾ ਇੰਚਾਰਜ ਲਾਤਾ ਤੁਹਾਨੂੰ। ਮਜੀਠਾ ਬਿਕਰਮ ਮਜੀਠੀਆ ਦੇ ਖਿਲਾਫ ਗਵਾਹੀ ਦੇਣ ਦਾ ਤੁਹਾਨੂੰ ਇਨਾਮ ਮਿਲਿਆ?
ਨਹੀਂ, ਇਹ ਗੱਲ ਨਹੀਂ ਕਹਿ ਸਕਦੇ ਆਪਾਂ। ਵੇਖੋ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਜਿਸ ਦਿਨ ਬਿਕਰਮ ਸਿੰਘ ਮਜੀਠੀਆ ਜੀ ਦੀ ਅਰੈਸਟ ਪਈ, ਇੱਕ ਲਿਸਟ ਉਸ ਦਿਨ ਵੀ ਜਾਰੀ ਹੋਈ ਸੀ, ਜਿਹੜੇ ਪੰਜ ਹਲਕਾ ਇੰਚਾਰਜ ਪਹਿਲਾਂ ਵੀ ਲੱਗੇ ਆ। ਬਟ ਉਹਨਾਂ ਨੇ ਇਹ ਗੱਲ ਸ਼ਾਇਦ ਸੋਚ ਲਈ, ਨਾਂ ਮੇਰਾ ਪਹਿਲੀ ਲਿਸਟ 'ਚ ਵੀ ਆ ਚੱਲਿਆ ਸੀਗਾ। ਬਟ ਇਹ ਸਾਡੀ ਪਾਰਟੀ ਦੀ ਇੱਕ ਚੰਗੀ ਸੋਚ ਆ, ਉਸ ਦਿਨ ਉਹਨਾਂ ਨੇ ਮੈਨੂੰ ਇੱਥੇ ਨਹੀਂ ਲਾਇਆ, ਹੁਣ ਆ ਕੇ ਲਾਇਆ। ਉਹ ਤੇ ਕਾਫੀ ਦਿਨ ਹੋ ਗਏ। ਦੂਜੀ ਰਹੀ ਗੱਲ ਗਵਾਹੀ ਦੀ, ਮੈਂ ਜੋ ਸਹੀ ਆ ਉਹ ਮੈਂ ਕਹਿ ਕੇ ਆਇਆ, ਕੋਈ ਮੈਂ ਗਲਤ ਨਹੀਂ ਕਹਿ ਕੇ ਆਇਆ ਤੇ ਕੋਈ ਮੈਂ ਕਿਸੇ ਦੀ ਝੋਲੀ 'ਚ ਨਹੀਂ ਪਿਆ। ਮੈਂ ਜੋ ਸਹੀ ਆ, ਜੋ ਮੈਨੂੰ ਦਿਖਿਆ, ਜੋ ਮੈਂ ਵੇਖਿਆ, ਜੋ ਮੈਂ ਚਾਖਿਆ, ਉਹ ਮੈਂ ਕਹਿ ਆਇਆ, ਉਹ ਮੈਂ ਗਵਾਹੀ ਉੱਥੇ ਦੇ ਆਇਆ ਆਪਦੀ। ਕੋਈ ਗਵਾਹੀ ਵਾਲੀ ਤੇ ਗੱਲ ਹੀ ਨਹੀਂ ਹੈਗੀ, ਗਵਾਹੀ ਨਾਲ ਤਾਂ ਕੋਈ ਕੰਸਰਨ ਨਹੀਂਗਾ। ਮੈਂ ਤੇ ਬੜੇ ਟਾਈਮ ਤੋਂ ਲੱਗਾ ਹੋਇਆ ਵਾਂ ਹਲਕੇ ਦੇ ਵਿੱਚ। ਮੈਂ ਸਾਊਥ ਤੋਂ ਇਲੈਕਸ਼ਨ ਲੜਿਆ, 4 ਸਾਲ ਮੈਂ ਉੱਥੇ ਕੰਮ ਕੀਤਾ, 15 ਸਾਲ ਮੈਂ ਮਜੀਠੇ ਕੰਮ ਕੀਤਾ। ਜਿਹੜੇ 5-5 ਸਾਲ ਦੇ ਬੱਚੇ ਅੱਜ 20-20 ਸਾਲ ਦੇ ਹੋ ਗਏ, ਉਹ ਮੈਨੂੰ ਉਦੋਂ ਤੋਂ ਲੈ ਕੇ ਅੱਜ ਤੱਕ ਜਾਣਦੇ ਆ ਤਲਵੀਰ ਸਿੰਘ ਗਿੱਲ ਕੌਣ ਆ। ਸੋ ਇਸ ਕਰਕੇ ਮੇਰੀ ਪਾਰਟੀ ਨੇ ਮੇਰਾ ਉੱਥੇ ਸਰਵੇ ਕਰਾਇਆ। ਜੇ ਮੇਰਾ ਸਰਵੇ ਪੋਜ਼ਿਟਿਵ ਆਇਆ ਤਾਂ ਮੈਨੂੰ ਪਾਰਟੀ ਨੇ ਉੱਥੇ ਇੰਚਾਰਜ ਲਾਤਾ, ਕੋਈ ਇਹੋ ਜਿਹੀ ਗੱਲ ਤੇ ਹੈ ਨਹੀਂ।
ਬਿਕਰਮ ਮਜੀਠੀਆ ਹੁਣਾਂ ਦੇ ਨਾਲ ਪੀਏ ਤਰ੍ਹਾਂ ਵਿਚਰੇ ਤੁਸੀਂ, ਬਿਕਰਮ ਮਜੀਠੀਆ ਹੁਣਾਂ ਦੇ ਪੀਏ ਰਹੇ ਹੋ ਤੁਸੀਂ, ਔਰ ਮਜੀਠਾ ਹਲਕੇ 'ਚ ਤੁਸੀਂ ਬਿਕਰਮ ਮਜੀਠੀਆ ਵਾਸਤੇ ਵੋਟਾਂ ਮੰਗਦੇ ਰਹੇ ਔਰ ਹੁਣ ਬਿਕਰਮ ਮਜੀਠੀਆ ਦੇ ਸ਼ਰੀਕ ਬਣ ਕੇ ਜਾ ਰਹੇ ਹੋ ਤੁਸੀਂ ਉੱਥੇ।
ਦੇਖੋ, ਗੱਲ ਇਹ ਆ ਕਿ ਮੈਂ ਪੀਏ ਲਾ ਲਓ, ਬਟ ਮੈਂ ਭਰਾਵਾਂ ਵਾਂਗੂ ਰਿਹਾ, ਮੈਂ ਕੋਈ ਤਨਖਾਹ ਨਹੀਂ ਲੈਂਦਾ ਰਿਹਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ
ਹਾਂ, ਇੱਕ ਮੈਨੂੰ ਫਸਟ ਟਾਈਮ ਸਰਦਾਰ ਬਿਕਰਮ ਸਿੰਘ ਮਜੀਠੀਆ 2005-6 ਦੇ ਲਾਗੇ ਬੰਨੇ ਮੈਨੂੰ ਇਹ 5 ਇੱਕ ਦੇ ਲਾਗੇ ਬੰਨੇ ਮਿਲੇ ਆ ਅਜਨਾਲੇ ਦੀ ਜਿਮਨੀ ਇਲੈਕਸ਼ਨ 'ਚ, ਉਦੋਂ ਇਹ ਮੈਨੂੰ ਮਿਲੇ ਆ। ਉਸ ਦਿਨ ਤੋਂ ਲੈ ਕੇ ਮੈਂ ਜਿੰਨਾ ਚਿਰ ਵੀ ਇਹਨਾਂ ਦੇ ਨਾਲ ਰਿਹਾ, ਬਿਨਾਂ ਕਿਸੇ ਲਾਲਚ ਤੋਂ ਮੈਂ ਟਿਕਾ ਕੇ ਇਹਨਾਂ ਦੀ ਸੇਵਾ ਕੀਤੀ। ਹਲਕੇ ਦੇ ਵਿੱਚ ਤੁਸੀਂ ਮੇਰਾ ਵੇਖ ਹੀ ਲਿਆ ਅੱਜ, ਮੈਂ ਜੇ ਮੇਰਾ ਪਾਰਟੀ ਨੇ ਕੋਈ ਸਰਵੇ ਕਰਾਇਆ, ਕੋਈ ਵਧੀਆ ਸਰਵੇ ਆਇਆ ਤਾਂ ਫਿਰ ਮੈਨੂੰ ਇੰਚਾਰਜ ਲਾਇਆ, ਨਹੀਂ ਤੇ ਕੌਣ ਕਿਸੇ ਨੂੰ ਲਾਉਂਦਾ ਉੱਥੇ। ਮੈਂ ਹਲਕੇ ਦੇ ਵਿੱਚ ਬਹੁਤ ਮਿਹਨਤ ਕੀਤੀ ਆ। ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲੋਂ 4 ਘਰ ਵੱਧ ਗਿਆ ਹੋਊਗਾ ਮੈਂ, ਕਿਉਂਕਿ ਉਹ ਥੋੜਾ ਚੰਡੀਗੜ੍ਹ ਮਿਨਿਸਟਰ ਸੀਗੇ, ਉਹ ਚੰਡੀਗੜ੍ਹ ਦੇ ਰੁਝੇਵਿਆਂ 'ਚ ਰਹਿੰਦੇ ਸੀ, ਅਸੀਂ ਇੱਥੇ ਗਰਾਊਂਡ 'ਤੇ ਰਹਿੰਦੇ ਸੀਗੇ। ਮੈਂ ਗਰਾਊਂਡ 'ਤੇ ਹਰ ਦੁੱਖ ਸੁੱਖ ਦਾ ਭਾਈਵਾਲ ਰਿਹਾ। ਕੋਈ ਸਮੀਕਰਨ ਇਹੋ ਜਿਹੇ ਬਣ ਗਏ, ਹਾਲਾਤ ਇਦਾਂ ਦੇ ਪੈਦਾ ਹੋ ਗਏ ਕਿ ਮਜੀਠੀਆ ਸਾਹਿਬ, ਜਦੋਂ ਮਜੀਠੀਆ ਸਾਹਿਬ 2022 'ਚ ਅੰਦਰ ਸੀਗੇ, ਉਸ ਤੋਂ ਬਾਅਦ ਵੀ ਮੈਂ ਮਜੀਠੀਆ ਸਾਹਿਬ ਨਾਲ ਬਹੁਤ ਵਧੀਆ ਰਿਹਾ। ਬਸ ਜਦੋਂ ਬਾਹਰ ਹੀ ਆਏ ਆ, ਪਤਾ ਨਹੀਂ ਕੀ ਲੋਕਾਂ ਨੇ ਕੰਨ ਭਰੇ ਆ, ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਸਮਾਂ ਬਦਲ ਗਿਆ। ਮੈਂ 2-4 ਵਾਰੀ ਮਜੀਠੀਆ ਸਾਹਿਬ ਨੂੰ ਇਹ ਗੱਲ ਕਹੀ ਕਿ ਮੈਂ ਕਿਹਾ ਮਜੀਠੀਆ ਸਾਹਿਬ, ਮੈਂ ਵੇਖੋ ਤੁਹਾਡੇ ਨਾਲ ਬਹੁਤ ਨਿਭਿਆ, ਜੇ ਤੁਸੀਂ ਮੈਨੂੰ ਐਦਾਂ ਇਗਨੋਰ ਕਰੋਗੇ, ਮੇਰੇ ਹਰ ਕੰਮ ਨੂੰ ਤੁਸੀਂ ਸਾਈਡ 'ਤੇ ਕਰੋਗੇ, ਤੇ ਮੈਂ ਫਿਰ ਮੇਰਾ ਰਹਿਣਾ ਔਖਾ। ਇੱਕ ਮਹੀਨਾ ਪਹਿਲਾਂ ਕਹਿ ਗਿਆ, ਘਰ ਜਾ ਕੇ ਕਹਿ ਗਿਆ, ਇਹ ਕੋਈ ਪਿੱਠ ਪਿੱਛੇ ਨਹੀਂ ਮੈਂ ਗੱਲ ਕੀਤੀ, ਮੈਂ ਘਰ ਜਾ ਕੇ ਉਹਨਾਂ ਨੂੰ ਕਹਿ ਗਿਆ, ਪਰ ਉਹ ਨਹੀਂ, ਉਹਨਾਂ ਦੀ ਮਤਲਬ ਜੇ ਮੈਂ ਸੁਖਬੀਰ ਜੀ ਕੋਲ ਚੱਲ ਜਾਣਾ ਉਹਨਾਂ ਨੂੰ ਕੋਈ ਪਰੇਸ਼ਾਨੀ ਹੋ ਜਾਂਦੀ ਸੀ। ਮੈਂ ਫਿਰ ਹਾਰ ਕੇ ਮੈਂ ਇਹਨਾਂ ਦੀ ਲੜਾਈ 'ਚ, ਉਹ ਕਹਿੰਦੇ ਹੁੰਦੇ ਨਾ ਸਾਨ੍ਹਾਂ ਦੇ ਭੇੜ 'ਚ ਵੱਛਾ ਫਸਣ ਵਾਲੀ ਗੱਲ, ਆਪਾਂ ਕੀ ਲੈਣਾ ਇਹਨਾਂ ਦੀ ਗੱਲ 'ਚੋਂ, ਆਪਾਂ ਬਾਹਰ ਹੋ ਗਏ ਬਾਹਰ।
ਚਲੋ ਇਹਨਾਂ ਚੀਜ਼ਾਂ ਤੇ ਵੀ ਆਉਂਦੇ ਆ, ਖੁੱਲਾ ਸਮਾਂ ਆਪਣੇ ਕੋਲੇ। ਮੈਂ ਜਾਣਨਾ ਚਾਹੁੰਦਾ ਕਿ ਕਦੇ ਤਲਵੀਰ ਗਿੱਲ ਨੇ ਇਹ ਸੋਚਿਆ ਸੀ ਕਿ ਅੱਜ ਬਿਕਰਮ ਮਜੀਠੀਆ ਹੁਣਾਂ ਦਾ ਪੀਏ ਆ ਮੈਂ ਔਰ ਕਦੇ ਬਿਕਰਮ ਮਜੀਠੀਆ ਦੇ ਸਾਹਮਣੇ ਇਲੈਕਸ਼ਨ ਵੀ ਲੜਦਾ ਨਜ਼ਰ ਆਉਂਗਾ ਮੈਂ ਮਜੀਠਾ ਹਲਕੇ ਤੋਂ?
ਬਿਲਕੁਲ ਨਹੀਂ ਸੋਚਿਆ, ਬਿਲਕੁਲ ਨਹੀਂ ਸੋਚਿਆ। ਪਰ ਸਮੀਕਰਨ ਇਦਾਂ ਦੇ ਬਣ ਗਏ, ਹਾਲਾਤ ਇਦਾਂ ਦੇ ਬਣ ਗਏ। ਹੁਣ ਮੈਂ ਜਿਹੜੀ ਪਾਰਟੀ ਦੇ ਵਿੱਚ ਆ, ਮੈਂ ਉਸ ਪਾਰਟੀ ਦੀ ਖੈਰ ਮੰਗਾਊਂਗਾ ਨਾ। ਜੇ ਮੈਂ ਮਜੀਠੀਆ ਸਾਹਿਬ ਦੇ ਨਾਲ ਇੰਨਾ ਚਿਰ ਰਿਹਾ, ਇੰਨਾ ਚਿਰ ਖਲੋਤਾ, ਕੰਮ ਕੀਤਾ, ਤੇ ਮੈਂ ਮਜੀਠੀਆ ਸਾਹਿਬ ਦੇ ਸੋਹਲੇ ਗਾਉਂਦਾ ਰਿਹਾ। ਅੱਜ ਜੇ ਮੈਨੂੰ ਉਹਨਾਂ ਨੇ ਸਾਈਡ ਤੇ ਕੀਤਾ, ਮੈਂ ਜਿਹੜੀ ਪਾਰਟੀ 'ਚ ਗਿਆ, ਮੈਂ ਧੰਨਵਾਦ ਕਰਦਾ ਉਸ ਪਾਰਟੀ ਦਾ, ਸਾਰੀ ਸੁਪਰੀਮੋ ਦਾ, ਆਪਣੇ ਸੀਨੀਅਰ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਐਡੀ ਛੇਤੀ ਐਡਾ ਵੱਡਾ ਵਿਸ਼ਵਾਸ ਪ੍ਰਗਟਾ ਕੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ। ਅਕਾਲੀ ਦਲ ਦੇ ਵਿੱਚ ਤਾਂ ਲੋਕਾਂ ਦੀਆਂ ਖੁੱਚਾਂ ਲਾਹ ਜਾਂਦੀਆਂ ਤੇ ਬੰਦੇ ਨੂੰ ਬੰਦਾ ਨਹੀਂ ਸਮਝਦੇ।
ਲੋਕ
ਮਤਲਬ ਹੋਰ ਪਾਰਟੀਆਂ ਵੀ, ਕਾਂਗਰਸ 'ਚ ਚਲ ਜਾਓ, ਉਹ ਵੀ ਬੰਦੇ ਨੂੰ ਬੰਦਾ ਨਹੀਂ ਸਮਝਦੀਆਂ। ਸੋ ਮੈਂ ਸਮਝਦਾ ਵਾਂ ਕਿ ਪਾਰਟੀ ਨੇ ਜੇ ਸਰਵੇ ਕਰਾਇਆ ਵਾ ਤਾਂ ਮੇਰੇ ਤੇ ਵਿਸ਼ਵਾਸ ਵੀ ਬੜਾ ਵੱਡਾ ਕੀਤਾ ਵਾ, ਔਰ ਮੈਂ ਹਮੇਸ਼ਾ ਹੁਣ ਇਹਨਾਂ ਦੇ ਨਾਲ ਖਰਾ ਉਤਰੂੰਗਾ।
ਜਿਹੜੀਆਂ ਚੀਜ਼ਾਂ ਲੋਕ ਕਨਫਿਊਜ਼ ਨਹੀਂ ਹੋਣਗੇ ਕਿ ਅਸੀਂ ਬਿਕਰਮ ਮਜੀਠੀਆ ਵਾਲੇ ਬੰਨੇ ਜਾਈਏ ਜਾਂ ਤਲਵੀਰ ਗਿੱਲ ਵਾਲੇ ਪਾਸੇ ਜਾਈਏ, ਅਸੀਂ ਕਿੱਧਰ ਜਾਈਏ? ਮਜੀਠੇ ਦੇ ਲੋਕ ਤਾਂ ਕਨਫਿਊਜ਼ ਹੋਣਗੇ ਨਾ।
ਇਹ ਤੁਸੀਂ 2027 'ਚ ਵੇਖ ਹੀ ਲੈਣਾ ਲੋਕ ਕਿੱਧਰ ਜਾਂਦੇ ਆ। ਲੋਕ ਪ੍ਰੇਮ ਪਿਆਰ ਦੇ, ਮਾਨ ਸਤਿਕਾਰ ਦੇ ਭੁੱਖੇ ਹੁੰਦੇ ਆ।
ਹਰ ਬੰਦਾ ਚਾਹੁੰਦਾ ਮੈਂ ਉਹਦੇ ਕੋਲ ਗਿਆ ਮੈਨੂੰ ਮਾਨ ਸਤਿਕਾਰ ਮਿਲੇ। ਮੈਂ ਵੀ ਚਾਹੁੰਦਾ ਜੇ ਮੈਂ ਕਿਸੇ ਦੇ ਘਰ ਜਾਂਦਾ ਤਾਂ ਮੈਨੂੰ ਮਾਨ ਸਤਿਕਾਰ ਮਿਲੇ। ਹਰ ਬੰਦਾ ਇੱਜ਼ਤ ਚਾਹੁੰਦਾ, ਆਪਾਂ ਦਿੱਤੀ ਯਾਰ ਇੱਜ਼ਤ ਟਿਕਾ ਕੇ, ਹਰ ਇੱਕ ਦਾ ਮਾਨ ਸਤਿਕਾਰ ਬਹਾਲ ਰੱਖਿਆ। ਔਰ ਮੈਂ ਨਾ ਲੋਕ ਪਿਆਰ ਕਰਦੇ, ਮੈਂ ਹੁਣ ਵੀ ਹਲਕੇ 'ਚ ਜਾਂਦਾ ਵਾ ਤਾਂ ਲੋਕ ਮੈਨੂੰ ਹੱਥਾਂ 'ਤੇ ਚੁੱਕਦੇ।
ਇਸ ਗੱਲ ਦਾ ਜਵਾਬ ਕੀ ਹੈ ਜਿਹੜੀ ਚਰਚਾ ਆਮ ਤੌਰ ਤੇ ਲੋਕਾਂ 'ਚ ਜਿਹੜੀ ਚੱਲ ਰਹੀ ਹੈ, ਜਿਹੜੀ ਥਾਲੀ 'ਚ ਤੁਸੀਂ ਖਾਧਾ ਕਹਿੰਦੇ ਉਸੇ ਥਾਲੀ 'ਚ ਛੇਦ ਕਰਤਾ ਗਿੱਲ ਸਾਹਿਬ, ਬਿਕਰਮ ਮਜੀਠੀਆ ਨੇ ਤੁਹਾਨੂੰ ਭਰਾਵਾਂ ਤਰ੍ਹਾਂ ਰੱਖਿਆ, ਕਹਿੰਦੇ ਤੁਹਾਡੀ ਹੈਸੀਅਤ ਕੀ ਸੀ, ਤੁਹਾਡੇ ਕੋਲ ਤਾਂ ਸਕੂਟਰ ਹੁੰਦਾ ਸੀਗਾ, ਅੱਜ ਤੁਸੀਂ ਗੱਡੀਆਂ ਝੂਟਦੇ ਫਿਰਦੇ ਹੋ, ਤੁਸੀਂ ਹੋਟਲ ਬਣਾ ਲਏ, ਵੱਡੀਆਂ ਵੱਡੀਆਂ ਕੋਠੀਆਂ ਬਣਾ ਲਈਆਂ।
ਕਿਹੜੇ ਲੋਕ ਕਹਿੰਦੇ ਗੱਲ?
ਅਕਾਲੀ ਦਲ ਦੇ ਲੀਡਰ ਉਦੋਂ ਵੀ ਕਹਿੰਦੇ ਸੀਗੇ ਲਗਾਤਾਰ।
ਤੇ ਇਹ ਜਿਹੜੇ ਲੀਡਰ ਅੱਜ ਲੈਂਡ ਕਰੂਜ਼ਰਾਂ 'ਤੇ ਚੜ੍ਹੇ ਫਿਰਦੇ, ਇਹ ਕਿੱਥੇ ਉਦੋਂ? ਹਰ ਬੰਦਾ ਤਰੱਕੀ ਕਰਦਾ ਸੀ, ਇਹ ਤੋਂ ਗਾਂਹ ਵੀ ਜਾਣਾ ਅਜੇ, ਹੁਣ ਇੱਥੇ ਥੋੜ੍ਹਾ ਖਲੋਤਾ ਰਹਿਣਾ ਇਹਨਾਂ ਗੱਡੀਆਂ ਤੇ ਹੀ, ਅਜੇ ਤੋਂ ਗਾਂਹ ਵੀ ਜਾਣਾ ਭਰਾਵਾ, ਰੱਬ ਜੇ ਦੇਊਗਾ ਤੇ ਜਾਵਾਂਗੇ। ਗੱਲ ਤੇ ਰੱਬ ਦੇ ਦੇਣ ਦੀ ਹੈ ਨਾ। ਕਈ ਬੰਦੇ ਮੇਰੇ ਤੋਂ ਵੀ ਥੱਲੇ ਸੀਗੇ ਜਿਹੜੇ ਮੇਰੇ ਤੋਂ ਅੱਜ ਕਿਤੇ ਅੱਗੇ ਲੰਘ ਗਏ ਆ, ਇਹਦੇ ਰੱਬ ਦੇ ਹੱਥ ਵੱਸ ਆ। ਹੁਣ ਜੇ ਫਿਰ ਮੈਂ ਉਧਰਲੇ ਪਾਸੇ ਜਾਣਾ ਨਹੀਂ, ਫਿਰ ਗੱਲਾਂ ਤੇ ਕਈ ਇੱਥੇ ਚੱਲਦੀਆਂ ਨਹੀਂ, ਹਰ ਇੱਕ ਵੱਲ ਦੂਜੀਆਂ ਤੀਜੀਆਂ, ਮੈਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਜੇ ਮੈਂ ਇਸ ਪਾਸੇ ਜਾਵਾਂ, ਇਹ ਲੋਕ ਗੱਲ ਕਰਦੇ ਆ, ਤੇ ਫਿਰ ਮਸ਼ਵਰਾ ਵਾਲੀ ਵੀ ਤੁਸੀਂ ਅੱਜ ਫਾਈਲ ਨਿਕਲੀ ਆਈ ਆ, ਲੱਗ ਜੂ ਪਤਾ ਫਿਰ ਕਿਹੜੇ ਸੰਨ 'ਚ ਲਈ ਤੇ ਕੀ ਕੁਛ ਹੋਇਆ। ਇਹ ਲੋਕ, ਇਹਨਾਂ ਲੋਕਾਂ ਦੀ ਕਿਹੜੀ ਗੱਲ ਕਹਿੰਦੀ, ਮੈਂ ਬਣਾਇਆ, ਮੈਂ ਟਿਕਾ ਕੇ ਬਣਾਇਆ, ਮੈਂ ਅੱਜ ਵੀ ਬਣਾ ਰਿਹਾ, ਅੱਜ ਵੀ ਮੈਂ ਮਿਹਨਤ ਕਰ ਰਿਹਾ। ਯਾਰ ਕਿਸੇ ਨੇ ਆਪਦੀ ਕਮਾਈ ਕਰਕੇ ਕੋਈ ਚੀਜ਼ ਬਣਾਉਣੀ ਉਹ ਕੋਈ ਗੁਨਾਹ ਵਾ?
ਨਹੀਂ, ਕਿਵੇਂ ਬਣਾਈ ਇਹ ਤਾਂ ਦੱਸੋ ਨਾ, ਕਿਸ ਕਿਸ ਤਰੀਕੇ ਨਾਲ, ਤੁਹਾਡਾ ਫਾਰਮੈਟ ਕੀ ਸੀ, ਤੁਹਾਡਾ ਅਮੀਰ ਹੋਣ ਦਾ ਫਾਰਮੈਟ ਕੀ ਸੀਗਾ?
ਸਾਰੀ ਦੁਨੀਆ ਬਣਾਉਂਦੀ ਆ। ਬਿਲਕੁਲ ਜੀ, ਅਸੀਂ ਪ੍ਰਾਪਰਟੀ ਦਾ ਕੰਮ ਕਰਦੇ ਰਹੇ, ਬਿਲਕੁਲ ਕਰਦੇ, ਅੱਜ ਵੀ ਕਰਦੇ ਆ।
ਓਕੇ,
ਜੇ ਮੈਂ ਕਹੇ ਤੋਂ ਕੋਈ ਚੀਜ਼ ਆਪਦੀ ਇੱਕ ਜਾਇਜ਼ ਚੀਜ਼ ਲੈ ਕੇ ਮੇਰੀ ਕਿਸਮਤ ਆ ਨਾ, ਉਹ 2 ਸਾਲਾਂ ਨੂੰ ਸਾਲ ਨੂੰ ਕੋਈ ਮਹਿੰਗੀ ਵੇਗੀ ਤੇ ਮੇਰਾ ਚ ਕੋਈ ਗੁਨਾਹ ਜੀ? ਕੌਣ ਨਹੀਂ ਕਰਦਾ? ਸਾਰੇ ਬੰਦੇ ਕਰਦੇ, ਇਹਨਾਂ ਚ ਅਕਾਲੀ ਦਲ ਵਾਲੇ ਕਿ ਨਹੀਂ ਕਰਦੇ? ਇਹ ਦੱਸ ਦੇਣ। ਇਹ ਇਹਨਾਂ 'ਚ ਕੋਈ ਬੰਦਾ ਕਹਦੇ ਮੈਂ ਨਹੀਂ ਕਰਦਾ, ਮੈਂ ਤੁਹਾਨੂੰ ਦੱਸ ਦੂੰ ਇਹਨਾਂ ਦੀਆਂ ਕਾਲੀਆਂ ਕਰਤੂਤਾਂ, ਇਹਨਾਂ ਮੈਂ ਇਕੱਲੇ ਇਕੱਲੇ ਬੰਦੇ ਨੂੰ ਵਾਕਫ ਆ, ਸਭ ਕੁਝ ਜਾਣਦਾ ਮੈਂ ਕੀ ਕੀਤਾ ਇਹਨਾਂ
ਤੁਸੀਂ ਕਹਿ ਰਹੇ ਹੋ ਕਿ ਤੁਸੀਂ ਰੀਅਲ ਸਟੇਟ ਦਾ ਕੰਮ ਕੀਤਾ, ਤੁਸੀਂ 2 ਨੰਬਰ ਦੀ ਕਮਾਈ ਨਾਲ ਪੈਸਾ ਨਹੀਂ ਬਣਾਇਆ, ਇਹ ਸਾਰਾ 1 ਨੰਬਰ ਨਾਲ ਪੈਸਾ ਬਣਾਇਆ।
ਜੀ। ਨਹੀਂ, ਮੈਨੂੰ ਦੱਸੋ ਕਿ ਰੀਅਲ ਸਟੇਟ ਦੇ ਵਿੱਚ ਇੱਕ ਨੰਬਰ ਦਾ ਕੰਮ ਥੋੜ੍ਹਾ ਬਹੁਤਾ ਤਾਂ ਨਹੀਂ ਕਿ ਹਰ ਬੰਦਾ ਹੀ ਕਰਦਾ। ਮਤਲਬ ਮੈਂ ਇਹ ਨਹੀਂ ਕਿ ਮੈਂ ਠੱਗੀਆਂ ਮਾਰੀਆਂ ਲੋਕਾਂ ਨਾਲ, ਜੇ ਤੁਸੀਂ ਗੱਲ ਕਰੋ ਸਾਰੇ ਬੰਦੇ ਕਰਦੇ। ਭਾਈ ਵੇਖੋ, ਆਪਾਂ ਤੇ ਕੰਮ ਕੀਤਾ ਆਪਦੀ ਸੱਚੀ ਕਮਾਈ ਦਾ। ਅੱਜ ਵੀ ਕਈ ਮੈਨੂੰ ਕਿਸੇ ਤਰ੍ਹਾਂ ਦੀਆਂ ਕੋਈ ਆਫਰਸ ਹੈਗੀਆਂ ਸੀ, ਮੈਂ ਨਹੀਂ, ਮੈਂ ਜਿੱਥੇ ਖੜਾ ਮੈਂ ਉਹਦੇ ਸਟੈਂਡ ਤੇ ਖੜਾ।
ਕਿਵੇਂ ਕਿਵੇਂ ਦੀ ਆਫਰ ਸੀਗੀ?
ਚਲੋ ਬਾਅਦ ਚ ਦੱਸਾਂਗੇ ਤੁਹਾਨੂੰ। ਸੋ ਇਸ ਕਰਕੇ ਵੇਖੋ ਗੱਲ ਇਹ ਆ, ਕੋਈ ਇੱਥੇ ਕੋਈ ਕਵੇ ਹੋਟਲ ਬਣਾ ਲਿਆ, ਕੋਈ ਕੁਛ। ਤੁਸੀਂ ਮੈਨੂੰ ਇੱਕ ਵਾਰ ਪਿਛਲੀ ਵਾਰ ਵੀ ਇਹ ਗੱਲ ਕਹੀ ਕਿ ਇੱਕ ਡਲਹੌਜੀ ਹੋਟਲ ਬਣਾ ਲਿਆ, ਇੱਕ ਉੱਥੇ ਬਣਾ ਲਿਆ। ਮੈਂ ਤੁਹਾਨੂੰ ਉਦੋਂ ਉਹ ਮੇਰੀ ਪੁਰਾਣੀ ਵੀਡੀਓ ਕੱਢ ਮੈਂ ਸਾਰੀ ਡਿਟੇਲ ਦੱਸਤੀ। ਹੁਣ ਮੈਂ ਇਹਨਾਂ ਨੂੰ ਇਹੋ ਜਿਹੇ ਬੰਦਿਆਂ ਨੂੰ ਬਾਰ-ਬਾਰ ਇਹਨਾਂ ਗੱਲਾਂ ਦੇ ਜਵਾਬ ਦੇਵਾਂ, ਮੈਂ ਸ਼ੋਭਾ ਨਹੀਂ ਦਿੰਦਾ।
ਇਲੈਕਸ਼ਨ ਨੂੰ ਕਿਵੇਂ ਦੇਖ ਰਹੇ ਹੋ 2027 ਦੀ ਇਲੈਕਸ਼ਨ ਦੇ ਵਿੱਚ, ਜਿੱਥੇ ਤੁਸੀਂ ਇਕੱਠੇ ਸੀਗੇ, ਜਿਵੇਂ ਮੰਨ ਲਓ ਬਿਕਰਮ ਮਜੀਠੀਆ ਹੋਣਾ ਦੇ ਨਾਲ ਤੁਸੀਂ, ਕਿਉਂਕਿ ਇਲੈਕਸ਼ਨ ਦੇ ਵਿੱਚ ਤੁਸੀਂ ਬਹੁਤ ਡੀਪਲੀ ਵਰਕ ਕਰਦੇ ਰਹੇ ਹੋ। ਪਿਛਲੀ ਵਾਰ ਵੀ ਆਪਾਂ ਜਦੋਂ ਡਿਸਕਸ ਕੀਤਾ, ਇੰਟਰਵਿਊ ਕਰ ਰਹੇ ਸੀਗੇ ਆਪਾਂ, ਤੁਸੀਂ ਕਿਹਾ ਕਿ ਬਿਕਰਮ ਮਜੀਠੀਆ ਹੋਣੀ ਬੇਸ਼ੱਕ ਘੱਟ ਘਰਾਂ ਜਾਂਦੇ ਹੁਣ, ਤੁਸੀਂ ਵੱਧ ਘਰਾਂ ਜਾਂਦੇ ਰਹੇ ਹੋ। ਇਸ ਚੀਜ਼ ਦਾ ਬੈਨੀਫਿਟ ਤੁਹਾਨੂੰ ਮਿਲੂਗਾ ਬਿਕਰਮ ਮਜੀਠੀਆ ਹੋਣਾ ਦੇ ਨਾਲ ਵਿਚਰਨ ਦਾ?
ਬਿਲਕੁਲ ਮਿਲੂਗਾ ਜੀ, ਬਿਲਕੁਲ ਮਿਲੂਗਾ, ਕਿਉਂ ਨਹੀਂ ਮਿਲੂਗਾ? ਲੋਕਾਂ ਦੇ ਕੰਮ ਕਰਾਵਾਂਗੇ ਤਕੜੇ ਹੋ ਕੇ, ਡਿਵੈਲਪਮੈਂਟ ਦੀ ਗੱਲ ਕਰਾਂਗੇ, ਲੋਕਾਂ ਦੇ ਕੰਮ ਨਹੀਂ ਰੁਕਣਗੇ, ਗੱਲ ਮੁੱਕਦੀ ਹੈ। ਦਿਨ ਰਾਤ ਮਿਹਨਤ ਕਰਾਂਗੇ, ਬਾਕੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਹੱਥ ਵੱਸ ਆ। ਇਹ ਕਈ ਵਾਰ ਸੋਚਦੇ ਹੋ ਜੀ ਉਹ ਬਿਕਰਮ ਸਿੰਘ ਮਜੀਠੀਆ, ਕੱਲ੍ਹ ਇੱਕ ਪਤਾ ਨਹੀਂ ਕੌਣ ਇਹਨਾਂ ਦੇ ਬੰਦੇ ਬੰਦੇ ਕਹਿੰਦੇ ਜੀ ਮਜੀਠੀਏ ਅੱਗੇ ਜੇ ਉਹ ਫਲਾਣੀ। ਮੈਨੂੰ ਦੱਸੋ ਚਰਨਜੀਤ ਸਿੰਘ ਚੰਨੀ ਨੂੰ ਕਿਹਨੇ ਹਰਾਇਆ ਜੀ?
ਕੋਈ ਪਤਾ ਲੱਗਦਾ ਰੱਬ ਦੇ ਰੰਗਾਂ ਦਾ? ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਕਿ ਚੀਫ ਮਿਨਿਸਟਰ ਕਿੰਨੀ ਲੋਕ ਉਹਦੀ ਸਿਫਤ ਕਰਦੇ ਸੀ, ਹੈਂ, ਲੋਕ ਕਹਿੰਦੇ ਚੰਨੀ ਦਾ ਕਰਕੇ 18 ਸੀਟਾਂ ਜਿੱਤ ਕੇ ਆਪ ਦੋਵੇਂ ਹਾਰ ਗਿਆ। ਇਹ ਗੱਲ ਕਹਿਣ ਦੀ ਆ, ਇਹ ਕੋਈ ਇਹ ਹੈ ਨਹੀਂ, ਇਹ ਲੋਕਾਂ ਦਾ ਫੈਸਲਾ ਵਾ। ਲੋਕਾਂ ਨੇ ਵੋਟਾਂ ਪਾਉਣੀਆਂ ਨਾ, ਇਹ ਲੋਕ ਫੈਸਲਾ ਕਰ ਦੇਣਗੇ ਇਲੈਕਸ਼ਨ ਟਾਈਮ।
ਕੰਪੈਰੀਜ਼ਨ ਵੀ ਲੋਕ ਕਰ ਰਹੇ ਹੋਣਗੇ, ਖਾਸ ਤੌਰ ਤੇ ਕਹਿੰਦੇ ਹੋਣਗੇ ਕਿੱਥੇ ਤਲਵੀਰ ਗਿੱਲ ਔਰ ਕਿੱਥੇ ਬਿਕਰਮ ਮਜੀਠੀਆ ਹੋਣਾ, ਕੱਦ ਨੂੰ ਲੈ ਕੇ ਕੰਪੈਰੀਜ਼ਨ ਕਰਦੇ ਹੋਣਗੇ ਲੋਕ।
ਕੀ ਮਜੀਠੀਆ ਸਾਹਿਬ ਨੂੰ ਸਿੰਗ ਲੱਗੇ ਆ? ਦੋ ਨਾ ਮੈਨੂੰ ਗੱਲ ਦਾ ਜਵਾਬ। ਯਾਰ ਬੰਦਿਆਂ ਵਰਗੇ ਬੰਦੇ ਨੇ ਉਹ ਵੀ, ਅਸੀਂ ਵੀ ਬੰਦੇ ਆ ਤੇ ਉਹ ਵੀ ਬੰਦੇ ਆ। ਅਸੀਂ ਥੋੜਾ ਉਹਨਾਂ ਦਾ ਸਤਿਕਾਰ ਕੀਤਾ, ਅਸੀਂ ਬਹੁਤ ਸਤਿਕਾਰ ਕੀਤਾ ਉਹਨਾਂ ਦਾ।
ਨਹੀਂ, ਉਹ ਇੰਨੇ ਸਾਲਾਂ ਦੇ ਵਿੱਚ
ਉਹਨਾਂ ਨੂੰ ਨਹੀਂ ਪਚਿਆ, ਹੁਣ ਕੀ ਕਰੀਏ ਅਸੀਂ?
ਇੰਨੇ ਸਾਲ ਉਹਨਾਂ ਨੇ ਇਲਾਕੇ ਦੇ ਵਿੱਚ MLA ਰਹੇ ਆ, ਇੰਨੇ ਹੁਣ ਉਹਨਾਂ ਦੇ ਵਾਈਫ ਨੇ ਉੱਥੋਂ ਗਨੀਵ ਕੌਰ ਮਜੀਠੀਆ।
ਤੇ ਫਿਰ ਕਿਹੜੀ ਗੱਲ ਹੈ ਜੀ, ਹੁਣ ਗਾਂਹ ਅਗਲੀ ਵਾਰ ਫਿਰ ਜਿਹੜੇ ਮਰਜ਼ੀ ਆ ਜਾਣ, ਭਾਵੇਂ ਗਨੀਵ ਜੀ ਆ ਜਾਣ ਤੇ ਭਾਵੇਂ ਬਿਕਰਮ ਜੀ ਆ ਜਾਣ, ਮੈਨੂੰ ਕੀ ਤੰਗੀ ਹੋ ਚ? ਵੋਟਾਂ ਤੇ ਲੋਕਾਂ ਪਾਉਣੀਆਂ ਨਾ, ਲੋਕ ਫੈਸਲਾ ਕਰਨਗੇ।
ਮਜੀਠੇ ਦੇ ਲੋਕ ਕਿਹਦੇ ਨਾਲ ਨਿੱਤਰਨਗੇ ਲੱਗਦਾ ਤੁਹਾਨੂੰ? ਤੁਹਾਡੇ ਨਾਲ ਨਿੱਤਰਨਗੇ?
ਬਿਲਕੁਲ ਨਿੱਤਰਨਗੇ, ਕਿਉਂ ਨਾ ਨਿੱਤਰਨਗੇ? ਕਿਉਂ ਨਾ ਨਿੱਤਰਨਗੇ, ਇਹਦਾ ਕੀ ਕਾਰਨ ਹੈ?
ਨਿੱਤਰਨ ਦੀ ਵਜ੍ਹਾ ਕੀ ਹੈ? ਲੋਕ ਤੁਹਾਡੇ ਨਾਲ, ਮਜੀਠੇ ਦੇ ਲੋਕ ਤਲਵੀਰ ਗਿੱਲ ਦੇ ਨਾਲ ਕਿਉਂ ਚੱਲਣਗੇ?
ਵੇਖੋ, ਇੱਕ ਮੈਂ ਦੱਸਦਾ ਜੀ ਕਿਉਂ ਚੱਲਣਗੇ। ਮੈਂ ਉੱਥੇ ਬਹੁਤ ਲੰਮਾ ਸਮਾਂ ਮਿਹਨਤ ਕੀਤੀ, ਇੱਕ ਤੇ ਵੱਖਰੇ ਇਹ ਗੱਲ ਆ, ਇੱਕ ਵੱਖਰੀ ਗੱਲ ਆ। ਲੋਕ ਪਾਰਟੀ ਵੀ ਵੇਂਹਦੇ ਆ, ਪਾਰਟੀ ਕੰਮ ਚੰਗੇ ਚੱਲ ਰਹੀ, ਵਧੀਆ ਟਰੈਕ ਤੇ ਚੱਲ ਰਹੀ ਹੈ, ਬਿਲਕੁਲ ਚੱਲ ਰਹੀ ਹੈ।
ਆਮ ਆਦਮੀ ਪਾਰਟੀ
ਦੱਸੋ ਕੀ ਕਮੀ ਹੈ, ਤੁਸੀਂ ਦੱਸ ਦਿਓ ਕਿ ਚਾਹ ਕਮੀ ਹੈ। ਸਭ ਕੁਝ ਹੋਣਾ, ਜੋ ਕੋਈ ਆ ਉਹ ਹੋਣਾ, ਕਈ ਕੁਝ ਹੋ ਗਿਆ। ਸੋ ਇਸ ਕਰਕੇ ਲੋਕ ਇਹ ਗੱਲ ਵੇਂਹਦੇ ਆ ਕਿ ਲੋਕਾਂ ਨੇ ਅਕਾਲੀ ਦਲ ਦਾ ਵੀ ਰਾਜ ਵੇਖ ਲਿਆ, ਗਲਤੀਆਂ ਹੋਈਆਂ ਬਹੁਤ, ਮੈਂ ਵੀ ਉਦੋਂ ਉਹਨਾਂ 'ਚ ਗਲਤੀਆਂ ਹੋਈਆਂ, ਲੋਕਾਂ ਨੇ ਸਾਈਡ ਤੇ ਕਰ ਦਿੱਤੀ। ਕਾਂਗਰਸ 'ਚ ਪੰਜ ਛੇ ਤੇ ਚੀਫ ਮਿਨਿਸਟਰ ਆ, ਕੌਣ ਕਿਤੇ ਇਤਬਾਰ ਕਰੂਗਾ? ਸਵੇਰੇ ਪ੍ਰਤਾਪ ਸਿੰਘ ਬਾਜਵਾ ਹੁੰਦਾ, ਦੁਪਹਿਰੇ ਰਾਜਾ ਵੜਿੰਗ ਹੁੰਦਾ, ਸ਼ਾਮ ਨੂੰ ਚੰਨੀ ਹੁੰਦਾ, ਕੌਣ ਯਕੀਨ ਕਰੂਗਾ ਇਹਨਾਂ ਤੇ? ਕੋਈ ਸੁਖਜਿੰਦਰ ਸਿੰਘ ਰੰਧਾਵਾ ਜੀ ਹੁੰਦੇ ਨੇ। ਸੋ ਇਸ ਕਰਕੇ ਉਹ ਵੀ ਪਾਰਟੀ ਪਈ ਆ। ਬਟ ਜੇ ਨਾਲੇ ਲੋਕਾਂ ਨੇ ਵੇਖ ਹੀ ਲਿਆ ਪਹਿਲਾਂ ਵੀ ਕਾਂਗਰਸ, ਜੇ ਆਮ ਆਦਮੀ ਪਾਰਟੀ ਤੀਜੀ ਪਾਰਟੀ ਨਿਕਲ ਕੇ ਆਈ ਹੈ, ਕੰਮ ਕਰ ਰਹੇ ਆ ਲੋਕਾਂ ਦਾ। ਰੋਜ਼ ਚੀਫ ਮਿਨਿਸਟਰ ਭੱਜਿਆ ਹੀ ਫਿਰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਰੋਜ਼ ਅੱਜ ਆ ਅਸੀਂ ਲੋਕਾਂ ਨੂੰ ਦੇਤਾ, ਆਹ ਦੇਤਾ, ਆਹ ਦੇਤਾ, ਹੋਰ ਕੀ ਚਾਹੀਦਾ ਲੋਕਾਂ ਨੂੰ? ਸਹੂਲਤਾਂ ਚਾਹੀਦੀਆਂ, ਲੋਕਾਂ ਦੀ ਸਹੂਲਤਾਂ ਬਿਲਕੁਲ ਮਿਲ ਰਹੀਆਂ ਜੀ। ਪਾਰਟੀ ਦਾ ਬਹੁਤ ਵੱਡਾ ਅਸਰ ਹੋਊਗਾ ਮਜੀਠੇ ਦੇ ਵਿੱਚ ਐਤਕੀ।
ਗਿੱਲ ਸਾਹਿਬ, ਇਸ ਤਰ੍ਹਾਂ ਦੀ ਇਹ ਤਾਂ ਨਹੀਂ ਚਰਚਾ ਕਿ ਖਾਸ ਤੌਰ ਤੇ ਇਹ ਤਾਂ ਨਹੀਂ ਗੱਲ ਕਿ ਕਹਿੰਦੇ ਯਾਰ ਮਾਰ ਕਰਤੀ ਜਿੱਥੇ ਬਿਕਰਮ ਮਜੀਠੀਆ ਤੇ ਭੀੜ ਪਈ ਇੱਕ ਪਾਸੇ ਔਰ ਉਸ ਤੋਂ ਬਾਅਦ ਤਲਵੀਰ ਗਿੱਲ ਹੋਣੀ ਹੁਣ ਸ਼ਰੀਕ ਬਣ ਕੇ ਮਜੀਠੇ ਪਹੁੰਚ ਗਏ ਆ।
ਨਹੀਂ, ਮੈਂ ਤੇ ਡੇਢ ਸਾਲ ਤੋਂ ਛੱਡਿਆ ਜੀ ਉਹਨਾਂ ਨੂੰ। ਅੱਜ ਤੇ ਛੱਡਿਆ ਨਹੀਂ ਕਿ ਅੱਜ ਛੱਡ ਕੇ ਤਲਬੀਰ ਇੱਧਰ ਭੱਜ ਗਿਆ, ਮੈਂ ਤੇ 1.5 ਸਾਲ ਤੋਂ ਛੱਡਿਆ ਜੀ। ਮੈਂ ਉਹ ਇੱਕ ਗੱਲ, ਜਿਸ ਦਿਨ ਮੈਂ ਜੁਆਇਨ ਕਰ ਗਿਆ ਸੀਗਾ ਆਮ ਆਦਮੀ ਪਾਰਟੀ, ਮਜੀਠੀਏ ਦਾ ਪਹਿਲਾ ਬਿਆਨ ਆਇਆ ਸੀ, ਚਲੋ ਕੋਈ ਨਹੀਂ, ਜਿੱਥੇ ਗਿਆ ਠੀਕ ਹੈ ਜੀ, ਸਾਡਾ ਛੋਟਾ ਭਰਾ, ਬੜੀ ਵਧੀਆ ਗੱਲ ਸੀ ਲੋਕ ਉਹਦੀ, ਲੋਕਾਂ ਨੇ ਐਪਰੀਸ਼ੀਏਟ ਕੀਤਾ। ਨੈਕਸਟ ਡੇ ਕਿਹੜੇ ਕੁੱਤੇ ਬਿੱਲੇ ਨੇ ਉਹਨੂੰ ਇੱਕ ਰਿਕਾਰਡਿੰਗ ਭੇਜੀ, ਠੀਕ ਆ, ਉਹ ਆਂਦਾ ਮੈਨੂੰ ਕਿਸੇ ਨੇ ਭੇਜੀ ਤੇ ਉਹਨੇ ਜਾ ਕੇ ਮਾਈਕ 'ਚ ਸੁਣਾਤੀ। ਹੁਣ ਯਾਰ ਮੈਂ ਤੇਰੇ ਨਾਲ ਰਿਹਾ, ਮੇਰੇ ਮੂੰਹ ਨਹੀਂ ਉਹਦੀ ਭੈਣ ਨੂੰ ਗਾਲ ਨਿਕਲ ਸਕਦੀ, ਮੈਂ ਨਹੀਂ ਕੱਢ ਸਕਦਾ। ਧੀਆਂ ਭੈਣਾਂ ਸਾਰਿਆਂ ਸਾਂਝੀਆਂ, ਤੂੰ ਮੈਨੂੰ ਜਾ ਕੇ ਉੱਥੇ ਸਪੀਕਰ 'ਚ ਲੋਕਾਂ ਸਾਹਮਣੇ ਭੈਣਾਂ ਦੀਆਂ ਗਾਲਾਂ ਕੱਢਣ ਦਿਆਂ, ਫਿਰ ਮੇਰੇ 'ਚ ਕੀ ਕਮੀ ਹੈ ਮਿੱਤਰਾ? ਫਿਰ ਮੈਂ ਵੀ ਤਾਂ ਤੈਨੂੰ ਵਿਖਾਊਂਗਾ ਨਾ ਕੋਈ ਨਾ ਕੋਈ ਰੰਗ ਤਮਾਸ਼ੇ ਅੱਗੋਂ। ਹੁਣ ਮੈਂ ਭੈਣ ਦੀ ਗਾਲ ਖਾ ਕੇ ਘਰ ਬਹਿ ਜਾ?
ਇਹ ਹੁਣ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਊਂਗਾ ਇਹ ਗੱਲਾਂ ਕਿ ਦੱਸੋ ਬਈ ਤੁਹਾਡੇ 'ਚ ਮੈਂ ਵੀ ਰਿਹਾ, ਇਹ ਵੀ ਰਿਹਾ, ਮੈਂ ਕਿੰਨੀਆਂ ਕੁ ਤੁਹਾਨੂੰ ਭੈਣਾਂ ਦੀਆਂ ਗਾਲਾਂ ਕੱਢਦਾ ਰਿਹਾ ਜਾਂ ਮੈਨੂੰ ਕੱਢਦਾ ਰਿਹਾ, ਇਹ ਕੀ ਕਰਦੇ ਆ ਜੀ? ਇਹਨਾਂ ਦੇ ਕਈਆਂ ਨੂੰ ਕਈ ਕੁਝ ਕੀਤਾ, ਹਲਕੇ ਦੇ ਵਿੱਚ ਬਹੁਤ ਕੁਝ ਹੁੰਦਾ। ਅੱਛਾ ਠੀਕ ਆ, ਪਾਰਟੀਆਂ ਦੇ ਵਿੱਚ ਵਖਰੇਵੇਂ ਕਈ ਵਾਰ ਕਈ ਲੋਕਾਂ ਨੂੰ ਸਾਡੀ ਮਤਲਬ ਨਹੀਂ ਸਾਡੇ ਨਾਲ ਸਹਿਮਤ ਹੁੰਦੇ, ਇਹ ਥੋੜ੍ਹਾ ਬਾਅਦ 'ਚ ਉਹਨਾਂ ਨੂੰ 4-4 ਦਿਨ ਉਹਨਾਂ ਨੂੰ ਇੰਟਰੋਗੇਟ ਕਰਾਈ ਜਾਓ, ਮਾਰੀ ਦਿਓ ਉਹਨਾਂ ਨੂੰ।
ਉਸ ਗੱਲ ਨੇ ਤੁਹਾਨੂੰ ਹਰਟ ਕੀਤਾ ਜਿਹੜੀ ਇੱਕ ਮਾਈਕ ਤੇ ਖੜ ਕੇ ਰਿਕਾਰਡਿੰਗ ਸੁਣਾਈ ਸੀ ਮਜੀਠੀਆ ਨੇ?
ਬਿਲਕੁਲ, ਮੈਂ ਸਭ ਤੋਂ ਜ਼ਿਆਦਾ ਉਸ ਗੱਲ ਤੋਂ ਹਰਟ ਹੋਇਆ, ਸਭ ਤੋਂ ਜ਼ਿਆਦਾ। ਧੀਆਂ ਭੈਣਾਂ ਕਿਸੇ ਦੀਆਂ ਜਿਹੜੀਆਂ ਉਹ ਸਾਂਝੀਆਂ ਹੁੰਦੀਆਂ ਸਾਰਿਆਂ ਦੀ, ਤੂੰ ਉੱਠ ਕੇ ਸਾਡੀ ਮੈਨੂੰ ਉੱਥੇ ਭੈਣ ਦੀ ਗਾਲ ਕੱਢੇ, ਮੈਂ ਉਸ ਦਿਨ ਤੋਂ ਇਸ ਬੰਦੇ ਦੇ ਡੈਡਲੀ ਅਗੇਂਸਟ ਹੋ ਗਿਆ ਕਿ ਨਹੀਂ ਭਾਈ ਇਹ ਬੰਦਾ ਬਹੁਤ ਘਟੀਆ। ਮੈਂ 15 ਸਾਲ ਇਹਦੇ ਹਲਕੇ ਦੇ ਵਿੱਚ ਕੰਮ ਕੀਤਾ ਹੋਵੇ, 5 ਸਾਲ ਇਹਦੀ ਪਾਰਟੀ ਲਈ ਕੰਮ ਕੀਤਾ ਹੋਵੇ, 20 ਸਾਲ ਮੈਂ ਜ਼ਿੰਦਗੀ ਦੇ ਲਾਤੇ ਤੇ ਬਾਅਦ ਚ ਮੈਨੂੰ ਕੀ ਮਿਲਿਆ ਕੀ ਜੀ? ਭੈਣ ਦੀਆਂ ਗਾਲਾਂ। ਜੇ ਮੈਂ ਬੰਨੇ ਹੀ ਹਟ ਗਿਆ ਤਾਂ ਤੂੰ ਚੁੱਪ ਕਰ ਜਾ। ਮੈਂ ਕਿੰਨੀਆਂ ਕੁ ਗਾਲਾਂ ਕੱਢੀਆਂ ਜੀ ਇਹਨੂੰ ਜਾਣ ਲੱਗਿਆ ਭੈਣਾਂ ਦੀਆਂ। ਸੋ ਵੇਖੋ ਆਪਾਂ ਸਾਰੇ ਧੀਆਂ ਭੈਣਾਂ ਵਾਲੇ, ਹੁਣ ਮੈਂ ਗਾਲਾਂ ਖਾ ਕੇ ਥੋੜ੍ਹਾ ਇਸ ਬੰਦੇ ਤੋਂ ਕੁਝ। ਸੋ ਇਸ ਕਰਕੇ ਮੈਂ ਉਦੋਂ ਤੋਂ ਧਾਰ ਲਿਆ ਕਿ ਨਹੀਂ ਬਈ ਇਹ ਬੰਦਾ ਵਰਤਣ ਵਾਲਾ ਨਹੀਂ, ਇਹਨੂੰ ਪਾਸਾ ਕਰ ਜਾਓ।
ਮਜੀਠੇ ਤੋਂ ਵੈਸੇ ਅਵੋਇਡ ਕੀਤਾ ਜਾ ਸਕਦਾ ਸੀ ਜਿੱਥੋਂ ਤੁਸੀਂ ਪਹਿਲਾਂ ਦੱਖਣੀ ਤੋਂ ਇਲੈਕਸ਼ਨ ਲੜੇ ਹੋ?
ਨਹੀਂ, ਮੈਂ ਮਨ ਬਣਾ ਲਿਆ ਜਿੱਦਣ ਇਹਨੇ ਮੈਨੂੰ ਗਾਲ ਕੱਢੀ ਸੀ ਨਾ, ਉਦੋਂ ਮੈਂ ਮਨ ਬਣਾ ਲਿਆ ਕਿ ਮੈਂ ਇਹਦੇ ਅੱਗੇ ਇਲੈਕਸ਼ਨ ਲੜਾਂਗਾ। ਮੈਨੂੰ ਮੈਂ ਆਪਦੇ ਭਰੇ ਭਾਗ 'ਚ ਬੈਠਾ, ਮੈਨੂੰ ਪਾਰਟੀ ਨੇ ਕਿਹਾ ਕੋਈ ਹੋਰ ਜਗ੍ਹਾ ਵੇਖ ਲਓ, ਮੈਂ ਨਹੀਂ, ਮੈਂ ਲੜਨੀ ਤਾਂ ਮਜੀਠਿਓਂ ਲੜਨੀ। 3 ਵਾਰੀ ਕਹਿ ਕੇ ਆਇਆ ਮੈਂ, ਜੇ ਧਾਰੋ ਕਰਮਾਂ 'ਚ ਆ, ਕਿਸਮਤ 'ਚ ਆ, ਉਹਦੀ ਮਹਾਰਾਜ ਦੇ ਹੱਥ ਆ, ਪਰ ਮੇਰਾ ਮਨ ਸੀਗਾ ਯਾਰ ਇਹਨੇ ਮੈਨੂੰ ਗਾਲ ਕੱਢੀ ਆ, ਮੈਂ ਇਹਨੂੰ ਇੱਕ ਵਾਰ ਕੀ ਕਹਿੰਦੇ ਹੁੰਦੇ ਛੋਲੇ ਚਬਾਉਣੇ ਆ।
ਅੱਛਾ, ਜਦੋਂ ਬਿਕਰਮ ਮਜੀਠੀਆ ਨੇ ਗਾਲ ਵਾਲੀ ਰਿਕਾਰਡਿੰਗ ਸੁਣਾਈ ਮਾਈਕ ਤੇ, ਉਹ ਵੀਡੀਓ ਵਾਇਰਲ ਹੋਇਆ, ਉਦੋਂ ਤੁਹਾਡੇ ਮਨ ਦੇ ਵਿੱਚ ਆਈ ਕਿ ਬਿਕਰਮ ਮਜੀਠੀਆ ਨੂੰ ਚੈਲੰਜ ਕਰਨਾ, ਮਜੀਠੇ ਤੋਂ ਇਲੈਕਸ਼ਨ ਲੜਨਾ ਬਿਕਰਮ ਮਜੀਠੀਆ ਸਾਹਮਣੇ?
ਜੀ। ਮੇਰਾ ਮਨ ਬਣ ਗਿਆ ਬਿਲਕੁਲ ਲੜਨੀ ਹੈ ਜੀ, ਬਿਲਕੁਲ ਲੜਨੀ
ਉਸ ਤੋਂ ਪਹਿਲਾਂ ਕੋਈ ਮਨ ਨਹੀਂ ਸੀਗਾ?
ਨਾ। ਪਹਿਲਾਂ ਸੀਗਾ ਸ਼ਾਇਦ ਸਾਊਥ ਤੋਂ ਲੜਾਂਗੇ ਜਾਂ ਕਿਤੇ ਹੋਰ ਐਡਜਸਟਮੈਂਟ ਹੋ ਜੂਗੀ ਪਾਰਟੀ ਦੇ ਵਿੱਚ, ਕੋਈ ਨਾ ਕੋਈ ਹੋਏਗੀ, ਪਰ ਉਦੋਂ ਉਸ ਦਿਨ ਮੈਂ ਜਾ ਕੇ ਕਿਹਾ, ਮੈਂ ਕਿਹਾ ਮੈਂ ਇੱਕ ਹੋਰ ਗੱਲ, ਮੈਂ ਜਿੱਦਣ ਸ਼ਾਮਲ ਹੋਇਆ ਮੈਂ ਕੋਈ ਸ਼ਰਤ ਨਹੀਂ ਰੱਖੀ। ਲੋਕੀ ਕੋਈ ਚੇਅਰਮੈਨੀ ਦੀ ਸ਼ਰਤ ਰੱਖਦੇ, ਕੋਈ ਦੂਜੀ ਤੇ ਜੀ, ਕੋਈ ਸ਼ਰਤ ਨਹੀਂ ਰੱਖੀ। ਮੈਂ ਕਿਹਾ ਜੀ ਮੈਨੂੰ ਕੋਈ ਨਹੀਂ, ਮੈਂ ਉਸ ਬੰਦੇ ਨਾਲ ਲੜ ਕੇ ਆਇਆ, ਉਹ ਮੈਨੂੰ ਜਲੀਲ ਕਰਦਾ ਵਾ, ਸਾਲੇ ਭਣਵਈਏ ਦੀ ਲੜਾਈ 'ਚ ਅਸੀਂ ਰਗੜੇ ਜਾ ਰਹੇ ਹਾਂ, ਤੇ ਮੈਂ ਉਸ ਗੱਲ ਤੋਂ ਸਾਈਡ ਤੇ ਹੋ ਗਿਆ। ਇੱਕ ਤੁਹਾਨੂੰ ਯਾਦ ਹੋਣਾ, ਮੇਰਾ ਇੱਕ ਡਾਕਟਰ ਨਾਲ ਪੇਚਾ ਪੈ ਗਿਆ ਗੁਰੂ ਰਾਮਦਾਸ ਹਸਪਤਾਲ ਦੇ ਨਾਲ। ਸਭ ਤੋਂ ਮਾੜਾ ਰੋਲ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਵਿੱਚ ਅਦਾ ਕੀਤਾ।
ਕੀ?
ਮੈਂ ਲਾਸਟ ਮੂਮੈਂਟ ਤੇ ਜਾ ਕੇ ਸੁਖਬੀਰ ਸਿੰਘ ਬਾਦਲ ਜੀ ਨੂੰ ਇਹ ਗੱਲ ਕਹੀ, ਮੈਂ ਕਿਹਾ ਤੁਸੀਂ ਮੈਨੂੰ ਟਿਕਟ ਦੇਤੀ, ਉਹ ਉੱਥੇ ਡਾਕਟਰ ਮੇਰੀ ਗੱਲ ਨਹੀਂ ਸੁਣਦਾ, ਸਾਰਾ ਇਹ ਦੱਖਣੀ ਹਲਕਾ ਜਿਹੜਾ ਵਾ ਇਹਦੇ ਮੁਲਾਜ਼ਮ ਹੀ ਸਾਰੇ SGPC ਦੇ ਆ ਤੇ ਚਾਹੇ ਗੁਰੂ ਰਾਮਦਾਸ ਹਸਪਤਾਲ ਦੇ ਆ, ਤੇ ਤੁਸੀਂ ਜੇ ਬਾਦਲ ਸਾਹਿਬ ਮੇਰੀ ਮੈਂ ਬਾਅਦ ਚੁੱਕੋ ਆਪਦੀ ਟਿਕਟ ਵਾਪਸ, ਜੇ ਉਹਨੇ ਬੰਦੇ ਨੇ ਮੇਰੀ ਗੱਲ ਹੀ ਨਹੀਂ ਸੁਣਨੀ ਤੇ ਮੈਂ ਕੀ ਕਾਹਦੀ ਇਲੈਕਸ਼ਨ ਲੜਨੀ ਹੈ ਜੀ?
ਇਹ 2022 ਚ ਤੁਸੀਂ ਟਿਕਟ ਵੀ ਵਾਪਸ ਕਰਨ ਲਈ ਪਹੁੰਚ ਗਏ ਸੀ ਸੁਖਬੀਰ ਬਾਦਲ ਹੋਣਾ ਕੋਲ?
ਬਿਲਕੁਲ, ਮੈਂ ਬਾਦਲ ਪਿੰਡ ਗਿਆ, ਮੇਰੇ ਨਾਲ ਸਰਦਾਰ ਬਾਬਾ ਸਿੰਘ ਸ਼੍ਰੋਮਣੀ ਕਮੇਟੀ ਮੈਂਬਰ ਨਾਲ ਸੀਗਾ। ਇਨ ਦਾ ਮੀਨ ਟਾਈਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਡਾਕਟਰ ਨੂੰ ਦੋ ਟੁੱਕ ਗੱਲ ਕਹੀ, ਕਹਿੰਦਾ ਉਹਦੇ ਨਾਲ ਜਾ ਕੇ ਸਮਝੌਤਾ ਕਰ ਲਾ, ਨਹੀਂ ਤੇ ਮੇਰੇ ਕੋਲ ਨਹੀਂ। ਇਹ ਲਫ਼ਜ਼ ਸੀਗੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਅਸੀਂ ਅਜੇ ਬਾਦਲੋਂ ਬਾਹਰ ਨਹੀਂ ਨਿਕਲੇ, ਉਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੂੰ ਡਾਕਟਰ ਸਾਹਿਬ ਨੇ ਫੋਨ ਕਰਨਾ ਸ਼ੁਰੂ ਕਰਤਾ ਕਿ ਮੈਂ ਤੁਹਾਨੂੰ ਮਿਲਣਾ ਜੀ।
ਚਲੋ ਜੀ, ਮੈਂ ਉਹਨੂੰ ਆਖਿਆ ਜੀ ਆਪਾਂ, ਮੈਨੂੰ ਉਹ ਕਹਿੰਦਾ ਉਹ ਮਿਲਣਾ ਚਾਹੁੰਦਾ ਵਾ, ਉਹ ਮੇਰੇ ਬਜ਼ੁਰਗ ਆ, ਮੇਰੇ ਪਿਤਾ ਸਮਾਨ ਹੈ। ਉਹ ਮੈਨੂੰ ਕਹਿਣ ਕਿ ਤਲਬੀਰ, ਮੈਂ ਇਹਨੂੰ ਘਰ ਸੱਦ ਲੈਣਾ ਆਪਦੇ ਤੇ ਆਪਾਂ ਗੱਲ ਨਿਬੇੜੀਏ ਯਾਰ, ਆਪਾਂ ਪੋਲੀਟੀਕਲ ਬੰਦੇ, ਆਪਾਂ ਐਡੀ ਲੜਾਈ ਲੜਦੇ ਨਹੀਂ ਫੱਬਦੇ।
ਜੀ।
ਨਾ ਠੀਕ ਹੈ ਜੀ ਅੰਕਲ ਜੀ। ਉਹਨਾਂ ਨੇ ਉਹਨੂੰ ਆਪਦੇ ਘਰ ਸੱਦ ਲਿਆ। ਮੇਰਾ ਪਹਿਲਾ ਕੁਐਸਚਨ ਸੀ, ਮੈਂ ਕਿਹਾ ਡਾਕਟਰ ਸਾਹਿਬ, 3 ਸਾਲ ਹੋ ਗਏ ਆਪਣੀ ਲੜਾਈ ਪਈ ਨੂੰ, ਤੇ ਜਦੋਂ ਉਦੋਂ ਵੱਡੇ ਬਾਦਲ ਸਾਹਿਬ ਜਿੰਦੇ ਸੀ, ਇੱਕ ਵਾਰ ਉਹਨਾਂ ਵੀ ਕਿਹਾ ਸੀ ਕਿ ਡਾਕਟਰ ਸਾਹਿਬ ਨੂੰ ਮੈਂ ਤੁਹਾਡੇ ਘਰ ਭੇਜਣ ਲੱਗਾ।
ਅੱਛਾ।
ਤੇ ਮੈਂ ਕਿਹਾ ਜਦੋਂ ਵੱਡੇ ਬਾਦਲ ਸਾਹਿਬ ਨੇ ਕਿਹਾ ਸੀ ਉਦੋਂ ਹੀ ਆ ਜਾਂਦੇ, ਅੱਜ ਆਏ ਜੇ। ਕਹਿੰਦਾ ਇਹ ਕੁਐਸਚਨ ਮਜੀਠੀਏ ਨੂੰ ਕਰਿਓ, ਮੈਨੂੰ ਨਾ ਕਰਿਓ। ਮੈਂ ਤੇ ਆ ਗਿਆ ਹਾਂ ਤਾਂ ਉਦੋਂ। ਕਹਿੰਦਾ ਉਹਨੇ ਮੈਨੂੰ ਡੱਕਿਆ ਕਿ ਬਿਲਕੁਲ ਨਹੀਂ ਜਾਈਂ ਉਹਦੇ ਘਰ। ਦੱਸੋ। ਫਿਰ ਇਹੀ ਬਾਬਾ ਸਿੰਘ ਸ਼੍ਰੋਮਣੀ ਕਮੇਟੀ ਮੈਂਬਰ ਉਹਨੂੰ ਜਾ ਕੇ ਕਹਿੰਦਾ ਰਿਹਾ ਕਿ ਇਹਨੂੰ ਡਾਕਟਰ ਨਾ ਪਤਾ, ਕੋਈ ਨਾ, ਬਹਾ ਦੂੰਗਾ ਜੀ, ਕਰ ਦੂੰਗਾ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਏ ਪੂਰੀ ਦੀ ਪੂਰੀ ਵੀਡੀਓ, ਜਿਹਦੇ ਵਿੱਚ ਬਿਕਰਮ ਮਜੀਠੀਏ ਦੇ ਦੋਸਤ ਨੇ ਕਿਸ ਤਰ੍ਹਾਂ ਬਿਕਰਮ ਮਜੀਠੀਏ ਦੇ ਬਾਰੇ ਵਿੱਚ ਗੱਲਾਂ ਕੀਤੀਆਂ ਨੇ। ਨਾਲ ਕੁਝ ਲੋਕ ਜਿਹੜੇ ਨੇ ਕਹਿੰਦੇ ਪਏ ਨੇ ਕਿ ਇਹਨੇ ਉਸ ਥਾਲੀ ਦੇ ਵਿੱਚ ਛੇਦ ਕੀਤਾ ਹੈ, ਜਿਸ ਥਾਲੀ ਦੇ ਵਿੱਚ ਖਾਂਦਾ ਪਿਆ ਹੈ। ਉਸ ਚੀਜ਼ ਨੂੰ ਇਹਨੇ ਐਕਸਪਲੇਨ ਕੀਤਾ ਕਿ ਇਹਨੇ ਜਿੰਨਾ ਵੀ ਮਾਲ ਪਾਣੀ ਬਣਾਇਆ ਹੈ, ਉਹ ਸਾਰਾ ਦਾ ਸਾਰਾ ਰੀਅਲ ਅਸਟੇਟ ਦੇ ਵਿੱਚ ਬਣਾਇਆ ਹੈ। ਪਰ ਇੱਥੇ ਇਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਜਿਹੜਾ ਹੈ, ਬਹੁਤ ਜ਼ਿਆਦਾ ਉਹਦੀ ਆਕੜ ਹੈ, ਬਹੁਤ ਜ਼ਿਆਦਾ ਮੁੱਛਾਂ ਨੂੰ ਤਾਓ ਦਿੰਦਾ ਹੈ, ਉਹਦਾ ਬਹੁਤ ਜ਼ਿਆਦਾ ਇੱਕ, ਕਹਿ ਸਕਨੇ ਹਾਂ ਪ੍ਰਾਊਡ ਹੀ ਹੈ ਬਹੁਤ ਜ਼ਿਆਦਾ, ਠੀਕ ਹੈ। ਤੇ ਇਸ ਚੀਜ਼ ਤੋਂ ਲੈ ਕੇ ਉਹਨੇ ਕਿਹਾ ਕਿ ਮੈਨੂੰ ਜਦੋਂ ਉਹਨੇ ਗਾਲ ਦਿੱਤੀ, ਮਤਲਬ ਇੱਥੇ ਕੋਈ ਲੜਾਈ ਹੋਈ ਜਿਹਦੇ ਵਿੱਚ ਬਿਕਰਮ ਮਜੀਠੀਆ ਨੇ ਆਪਣੇ ਯਾਰ ਨੂੰ ਵੀ ਗਾਲ ਦੇ ਦਿੱਤੀ, ਠੀਕ ਹੈ। ਤੇ ਐਸੇ ਚੀਜ਼ ਕਰਕੇ ਇਹਨਾਂ ਦੀ ਆਪਸ 'ਚ ਅਣਬਣ ਹੋਈ ਤੇ ਇਹ ਜਿਹੜੇ ਨੇ ਆਪਸ ਵਿੱਚ ਇਹਨਾਂ ਦੀ ਦੋਸਤੀ ਜਿਹੜੀ ਹੈ ਉਹਦੇ ਵਿੱਚ ਵੱਡੀ ਦਰਾੜ ਆ ਗਈ ਤੇ ਆਪਸ ਵਿੱਚ ਅਲਹਿਦਾ ਹੋ ਗਏ। ਤੇ ਹੁਣ ਜਿਹੜਾ ਇਹੀ ਵਜ੍ਹਾ ਹੈ ਕਿ ਬਿਕਰਮ ਮਜੀਠੀਏ ਦੇ ਖਿਲਾਫ ਜਿਹੜਾ ਹੈ ਉਹਦਾ ਯਾਰ, ਪੁਰਾਣਾ ਮਿੱਤਰ ਜਿਹੜਾ ਹੈ ਉਹ ਗਵਾਹੀ ਦੇਣ ਨੂੰ ਤਿਆਰ ਹੋ ਗਿਆ। ਤੇ ਲੋਕੀ ਹੈਰਾਨ ਨੇ ਕਿ ਕਿੰਜ ਹੋਇਆ। ਤੇ ਇਸ ਪੂਰੀ ਦੀ ਪੂਰੀ ਚੀਜ਼ ਨੂੰ ਇਹਨਾਂ ਨੇ ਐਕਸਪਲੇਨ ਕੀਤਾ ਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਹੈ ਕਿਸ ਤਰ੍ਹਾਂ ਕੰਮ ਕਰਦਾ ਹੈ, ਕਿਹੜੇ ਕੰਮ ਕਰਦਾ ਹੈ, ਤੇ ਹੁਣ ਆਪਣੇ ਹੀ ਕੀਤੇ ਦੇ ਕੰਮਾਂ ਦੀ ਵਜ੍ਹਾ ਤੋਂ ਅੱਜ ਜੇਲੇ ਪਹੁੰਚ ਗਿਆ ਹੈ। ਤੇ ਜੇਲੇ ਪਹੁੰਚ ਕੇ ਵੀ ਜਿਹੜੀ ਉਹਦੀ ਆਕੜ ਹੈ ਉਹ ਨਹੀਂ ਮੁੱਕਦੀ ਪਈ। ਤੇ ਕਿਸ ਤਰ੍ਹਾਂ ਨਾਲ ਉਹਨਾਂ ਨੂੰ ਬਹੁਤ ਸਾਰੇ ਲੋਕ ਸਪੋਰਟ ਵੀ ਕਰਦੇ ਪਏ ਨੇ ਬਿਕਰਮ ਸਿੰਘ ਮਜੀਠੀਏ ਨੂੰ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ ਹੈ ਇਸ ਪੂਰੀ ਦੀ ਪੂਰੀ ਸਿਚੁਏਸ਼ਨ ਬਾਰੇ 'ਚ? ਤੁਹਾਡਾ ਜੋ ਵੀ ਕਹਿਣਾ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਕੋਈ ਨਵੀਂ ਅਪਡੇਟ ਹੋਏਗੀ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਸ ਲਈ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।